ਸਰਦਾਰ ਜੀ ਮੈਂ ਤੁਹਾਡਾ ਆਪਣਾ ਲਾਹਰੀ ਸਿੰਘ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗੁਰਦਾਸਪੁਰ ਦੇ ਡੇਰਾਬਾਦ ਦਾ ਨਾਮ ਸਰਦਾਰ ਗਦੀ ਸਿੰਘ ਰਧਾਵਾ ਦੇ ਜਿੱਥੇ ਆਪਣਾ ਘਰ ਹੈ ਤੁਸੀਂ ਦੇਖ ਸਕਦੇ ਹੋ ਕਿ ਜੇ ਤੋਂ ਬਾਅਦ ਵਿਆਹ ਵੱਡਾ ਮੌਲਾ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਦੀਆਂ ਤਸਵੀਰਾਂ ਜੋ ਇੱਕ ਵਾਰੀ ਜੋ ਦਿਖਾ ਦਿੱਤੀ ਜਾਣ ਉਹ ਸਦੇ ਨਾਲ ਇਸ ਵਕਤ ਇੱਥੇ ਦੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਦੇ ਅਸਲਾ ਭਾਈ ਕੀ ਭਾਈ ਨਾਮ ਪਾ ਜੀ ਬਜਨਾਬ ਮੇਰਾ ਨਾਮ ਸੁਖਿੰਦਰ ਮਸੀ ਮਿੰਟੂ ਕੋਲ ਵਾਲਾ ਛੀਨੀ ਸੁਖਿੰਦਰ ਮਸੀ ਮਿੰਟੂ ਕੋਲ ਵਾਲਾ ਸੀਨੀਅਰ ਮੀਤਦਾਨ ਕੇਵਲ ਕੇਵਲ ਅਗੋਂ ਖੜੇ ਰੋ ਕਿਵੇਂ ਲੱਗਦਾ ਅੱਜ ਦੀ ਜਿਹਤੋ ਏਡੀ ਵੱਡੀ ਕਿਵੇਂ ਦੇ ਦੇ ਬਹੁਤ ਵਧੀਆ ਜਿੱਤਿਆ ਦੀ ਖੁਸ਼ੀ ਦਾ ਮਾਹੌਲ ਹੈ ਚਾਰੇ ਪਾਸੇ ਖੁਸ਼ੀਆਂ ਮਨਾਉਣ ਦੇ ਆਟੋ ਤਮੱਕੇ ਪਾਕੇ ਚਲੰਡੇ ਮਠਾਈਆਂ ਮੰਡੀਆਂ ਜਾੜੀਆਂ ਨੇ ਇੱਕ ਸਾਡੇ ਪ੍ਰਭੂ ਅਸੂਸੀ ਦੇ ਫਜ਼ਲ ਦੇ ਦੁਆਰਾ ਵਾ ਕਿ ਸਾਡੇ ਪ੍ਰੋਫਟ ਬਲਜਿੰਦਰ ਮਸੀਹ ਨੇ ਜਿਸ ਦਿਨ ਸਾਡੇ ਗੁਰਦੀਪ ਸਿੰਘ ਰੰਧਾਵਾ ਸਾਹਿਬ ਜ਼ਿਲੰਦਰ ਡਿਸਟ੍ਰਿਕਟ ਕੋਲ ਗਏ ਸੀ ਔਰ ਉਹਨਾਂ ਨੇ ਬਲੇਸਿੰਗ ਦਿੱਤੀ ਸੀ ਕਿ ਤੁਹਾਡੀ ਇੱਕ ਵੱਡੀ ਜਿੱਤ ਹੋਏਗੀ ਔਰ ਉਹ ਜਿੱਤ ਖੁਦਾ ਨੇ ਬਿਲਕੁਲ ਅੱਜ ਦਿੱਤੀ ਆ ਕੀ ਲੱਗਦਾ ਲੰਮੇ ਚਿਰ ਬਾਅਦ ਕਾਂਗਰਸ ਦਾ ਘਰ ਮੰਨਿਆ ਜਾਣ ਵਾਲਾ ਡੇਰਾ ਬਾਬਾ ਨੜ ਦੇ ਇਥੇ ਆਮ ਵੀ ਜਿੱਤੋ ਹੀ ਕਿਵੇਂ ਦੇ ਦ ਸਰ ਇਹ ਦੀ ਇੱਕ ਅਹੰਕਾਰ ਨੂੰ ਟਾਇਆ ਵਾ ਜੀ ਇੱਕ ਅਹੰਕਾਰੀ ਰਾਮਨ ਨੂੰ ਮਾਰਿਆ ਵਾ ਜਿਹੜਾ ਤੇ ਧੌਣ ਚ ਕਿਲਾ ਸੀ ਉਹ ਕੱਢਿਆ ਵਾ ਗੁਰਦੀਪ ਸਿੰਘ ਰੰਧਾਵਾ ਨੇ ਔਰ ਮਸੀਹ ਲੋਕਾਂ ਨੇ ਇਹ ਗੁਰਦੀਪ ਸਿੰਘ ਵਾਦੇ ਨਾਲ ਰਲ ਮਿਲ ਕੇ ਇਲੈਕਸ਼ਨ ਨੂੰ ਜਿਤਾਇਆ ਵਾ ਸੋਸਿਕਲ ਬਣੀ ਕਿਵੇਂ ਬਾਬਾ ਇਹ ਦੇ ਦ ਸਰ ਜੀ ਕਿਵੇਂ ਦੇ ਦੇ ਅੱਜ ਜਿੱਤ ਬਹੁਤ ਵਧੀਆ ਹੋਈ ਆ ਤੇ ਜਿੱਤ ਨੂੰ ਆਹੀਂ ਬਹੁਤ ਹਰਾਈ ਮਾਰਾ ਚਾਹ ਚਾਹਦ ਨੇ ਲੋ ਇਹ ਸਾਡੇ ਰਾਗੇ ਦਾ ਘਟਨਾ ਹੋਈ ਤੋਂ ਰੰਧਾਵਾ ਪਰਿਵਾਰ ਉਹ ਸ਼ੁਰੂ ਤੋਂ ਲੈ ਕੇ ਨਾ ਸਾ ਤੋਂ ਜਿੱਦਾਂ ਹੁੰਦਾ ਸੀ ਤੇ ਇਸ ਟਾਈਮ ਸਾਡੇ ਗਰਦੀਪ ਸਿੰਘ ਰੰਧਾਵੇ ਨੇ ਬਹੁਤ ਵੱਡੀ ਜਿੱਤ ਕੀਤੀ ਆ ਬਹੁਤ ਜੋਰ ਨਾਲ ਲੋਕਾਂ ਨੇ ਜੋਸ਼ ਦਿਖਾਇਆ ਬਹੁਤ ਵੱਡਾ ਵਰਦਾ ਭਾਜੀ ਕਿਵੇਂ ਸਾਰਾ ਮਤਲਬ ਇੱਕ ਲੰਮੇ ਚਿਰ ਤੋਂ ਜਿਹੜਾ ਕਾਂਗਰਸ ਦਾ ਘਰ ਬਣਿਆ ਜਾਨਾ ਇਹ ਡੇਰਾ ਉਹ ਘਰ ਨੂੰ ਤੋੜ ਦਿੱਤਾ ਵਾ ਸਾਡੇ ਲੋਕ ਜਿਹੜੇ ਹੀ ਬਹੁਤ ਗਰੀਬ ਹਨ ਗਰੀਬਾਂ ਨੇ ਇੰਨਾ ਜੋਰ ਲਾ ਕੋਈ ਇਹਨਾਂ ਨੇ ਇਹ ਨਹੀਂ ਵੇਖਿਆ ਵੀ ਤਗੜਪੰਨ ਨੂੰ ਵੇਖਿਆ ਛਾੜਨ ਨੂੰ ਨੂੰ ਵੇਖਿਆ ਇਹਨਾਂ ਲੋਕਾਂ ਨੇ ਪੂਰਾ ਜੋਰ ਲਾ ਕੇ ਉਹਨਾਂ ਤਲਾ ਤੋਂ ਕੱਢ ਦਿੱਤਾ ਬਸ ਜੀ ਬਈ ਹੋਰ ਖੁਸ਼ੀ ਦਾ ਮਾਹੌਲ ਹੈ ਜੀ ਆਪਣੇ ਪਿੰਡ ਵਿੱਚ ਸਰਦਾਰ ਗਦੀਰ ਸਿੰਘ ਰੰਧਾਵਾ ਦੇ ਪਿੰਡ ਵਿੱਚ ਜਿਹੜਾ ਉਹਨਾਂ ਦੇ ਧੌਣ ਚ ਕਿਲਾ ਕਾਂਗਰਸੀਆਂ ਦੇ ਉਹ ਨਿਕਲ ਚੁੱਕਿਆ ਆ ਤੇ ਪਰਿਵਾਰ-ਵਾਰ ਖਤਮ ਕਰ ਦਿੱਤਾ ਜੀ ਸਰਦਾਰ ਗਦੀਰ ਸਿੰਘ ਰੰਧਾਵਾ ਨੇ ਕੀ ਲੰਮੇ ਸਮੇਂ ਤੋਂ ਜਿਹੜਾ ਕਾਂਗ ਦਾ ਘਰ ਬਣਿਆ ਜਾਣ ਲੱਗਿਆ ਸੀ ਹਾਂਜੀ ਜੀ ਵੇਖੋ ਅੱਜ ਸਾਡੇ ਸਾਹਮਣੇ ਸਾਰਿਆਂ ਦੇ ਜੋ ਨਾਲੇ ਤੋਂ ਚ ਕਿਲਾ ਸੀ ਉਹ ਬੜੇ ਚੰਗੇ ਤਰੀਕੇ ਨਾਲ ਗੱਡੇ ਸਰਦਾਰ ਗਦੀਸ਼ ਰੰਦਾਵਾ ਨੇ ਮਤਲਬ ਕਿਵੇਂ ਲੱਗਦਾ ਨਹੀਂ ਵੀ ਇੱਕ ਮਤਲਬ ਥੋੜਾ ਝੂਠ ਹੋ ਸਕਦਾ ਹੈ ਜੇ ਮਤਲਬ سپورਟ ਮਤਲਬ ਪਾਰਟੀ ਦਾ ਇੱਕ ਬੰਦਾ ਉਹ سپورਟ ਕਰਦੀ ਤੇ ਇਸ ਵਾਰ ਵੀ ਸਰ ਔਖਾ ਨਹੀਂ ਹੋ ਸਕਦਾ ਔਖਾ ਤਾਂ ਹੈਗਾ ਸੀ ਪਹਿਲਾਂ ਬਾਕੀ ਲੋਕਾਂ ਨੂੰ ਸੂਝ ਆ ਗਈ ਸੀ ਸਮਝ ਆ ਗਈ ਸੀ ਤੇ ਇਹਨਾਂ ਨੂੰ ਪਰਿਵਾਰਵਾਦ ਨੂੰ ਖਤਮ ਕਰਨਾ ਹੈ ਕੀ ਲੱਗਦਾ ਹੁਣ ਮਤਲਬ ਇਲਾਕੇ ਦੇ ਵਿੱਚ ਜਿਹੜਾ ਕੁਝ ਸਕਾਰ ਹੋਏਗਾ ਬਹੁਤ ਜੀ ਬਹੁਤ ਆਉਣ ਵਾਲੀ ਸਮਝ ਦੇਖਿਓ ਤੁਸੀਂ ਬਹੁਤ ਕੁਝ ਬਣੇਗਾ ਧੰਨਵਾਦ ਦੇ ਨਾਲ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਉਹਨਾਂ ਨਾਲ ਗੱਲ ਕਰਾਂ ਸੱਸੀ ਗੱਲ ਸੱਸੀ ਗੱਲ ਜੀ ਕੀ ਸਮਝਾਉਪਾਉਣਾ ਕੀ ਫਿਰ ਸਰਪੰਚਾ ਬਣਾਉਗੇ ਸਤੀਂਦਰ ਸਿੰਘ ਜੀ ਕਿਵੇਂ ਦੇਖਦੇ ਅੱਜ ਦੀ ਜਿਹੜੀ ਮਤਲਬ ਜਿੱਤ ਹੋਈ ਹੈ ਕਿਵੇਂ ਜਿੱਤ ਹੋਈ ਵੇਖੋ ਜੀ ਇਹ ਪਿਆਰ ਆਮ ਪਾਰਟੀ ਦੇ ਵਰਕਰਾਂ ਦਾ ਆਮ ਪਾਰਟੀ ਨਾਲ ਨਾਨਕੇ ਵੋਟਾਂ ਪਾਈਆਂ ਹਨ ਜਿਤਾਇਆ ਹੈ ਸਰਕਾਰ ਦਾ ਹਿੱਸਾ ਬਣਿਆ ਰਬਾ ਮਨਾਨ 2.5 ਸਾਲ ਤੋਂ ਪਿੱਛੇ ਰਹਿ ਗਏ ਹੁਣ ਅਸੀਂ 2.5 ਸਾਲ ਸਰਕਾਰ ਦਾ ਹਿੱਸਾ ਬਣੇ ਹਾਂ ਔਰ ਵਿਕਾਸ ਹੋਗਾ ਜਿਹੜਾ ਕੋਈ ਬੇਰੁਜ਼ਗਾਰੀ ਖਤਮ ਹੋਏਗੀ ਵਿਕਾਸ ਹੋਵੇਗਾ ਤੋ ਕੋਈ ਕੁਝ ਨਾ ਕੁਝ ਇਹ ਫੈਕਟਰੀਆਂ ਇੰਡਸਟਰੀਆਂ ਇਧਰ ਆਉਣਗੀਆਂ ਤੇ ਲੋਕਾਂ ਦਾ ਜਦੋਂ ਰੁਜ਼ਗਾਰ ਰੁਜ਼ਗਾਰ ਮਿਲੇਗਾ ਸਭ ਨੂੰ ਇਹ ਡੇਰ ਬਾਬਾ ਨਾਨਕ ਤੋਂ ਕੁਝ ਹੋਰ ਵੀ ਜਿਹੜੇ ਇਲਾਕੇ ਇਹ ਕਾਂਗਰਸ ਦਾ ਜਿਹੜਾ ਹਰ ਮਾਮਲਾ ਮੰਨਿਆ ਜਾਂਦਾ ਕਿ ਮਨੇ ਕਿਨੇ ਦੇ ਦਸ ਕਾਂਗਰਸ ਦਾ ਗੜ ਮੰਨਿਆ ਜਾਂਦਾ ਏ ਗੱਲ ਪੱਕੀ ਆ ਪਰ ਵੇਖੋ ਜੀ ਆਮ ਪਾਰਟੀ ਦਾ ਪਿਆਰ ਸੰਗਤ ਦਾ ਪਿਆਰ ਆ ਤੇ ਜਿਹੜਾ ਪਰਿਵਾਰਵਾਦ ਨੂੰ ਖਤਮ ਕਰਕੇ ਸਰਦਾਰ ਗੁਰਦੀਪ ਸਿੰਘ ਦਾ ਵਚਿਤ ਇਹ ਸੰਗਤ ਨੇ ਕੀਤੀ ਆ ਸਭ ਨੇ ਵੋਟਾਂ ਪਾਈਆਂ ਪੂਲਕ ਦਿਲ ਖੋਲ ਕੇ ਵੋਟਾਂ ਪਾਈਆਂ ਤਾਂ ਪਾਡੀ ਜਤਾਇਆ ਸਟਾਰਟ ਤੋਂ ਤਾਂ ਨਹੀਂ ਲੱਗਦਾ ਵੀ ਜਿਵੇਂ ਜਿਵੇਂ ਚੱਲ ਰਿਹਾ ਸੀ ਮਤਲਬ ਕਾਉਂਟਿੰਗ ਹੋ ਰਹੀ ਸੀ ਤਾਂ ਤਾਂ ਉਹਦਾ ਚਲੋ ਵੇਖੋ ਜੀ ਉਤਾਹ ਚੜਾ ਤੇ ਹੈ ਹੀ ਹੈ ਗਈ ਪਿੰਡਾਂ ਦੇ ਵਿੱਚ ਕਿਤੇ ਉਦੀ ਉੱਪਰ ਕਦੇ ਨੀਚੇ ਜਦੋਂ ਅਸੀਂ ਹੌਲੀ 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 ਜਿੱਤ ਬਰਕਰਾਰ ਹੁੰਦੀ ਰਹੀ ਵਾਦੀ ਰਹੀ ਵਾਦੀ ਰਹੀ ਤੇ ਫਿਰ ਆਖਰ کہیں 5000 ਨਾਲ ਲਗਭਗ 6000 ਨਾਲ ਲੀਡ ਪ੍ਰਾਪਤ ਕੀਤੀ ਹੈ ਸਰਦਾਰ ਗਦੀਪ ਸਿੰਘ ਜੀ ਇਸ ਵਾਰ ਕੀ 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 ਸੋਚ ਕੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਕੀ ਸਮਝ ਇੱਕ ਜੀ ਇੱਕ ਤਾਂ ਫਤਵਾ ਦਿੱਤਾ ਹੈ ਕਿ ਉਹ ਪਰਿਵਾਰਵਾਦ ਨੂੰ ਖਤਮ ਕੀਤਾ ਹੈ ਨੰਬਰ ਦੋ ਸਰਕਾਰ ਦਾ ਵੇਖੋ ਜੀ ਕਿੰਨਾ ਹੁੰਦਾ ਸਰਕਾਰ 'ਚ ਢਾਈ ਸਾਲ ਅਸੀਂ ਪਿਛੇ ਰਹਿ ਗਏ ਜੀ ਡੇਰ ਬਾਬ ਨਨਖਲ ਕਾ ਪਿਛੇ ਰਹਿ ਗਿਆ ਹੁਣ ਹੀ ਸਰਕਾਰ ਦਾ ਹਿੱਸਾ ਬਣੇ ਆ ਤੁਹਾਨੂੰ ਇਹੋ ਖੁਸ਼ੀ ਹੈ ਕਿ ਸਰਦਾਰ ਗਦੀਪ ਸਿੰਘ ਸਾਡੇ ਪਿੰਡ ਦਾ ਮੌਜੂਦਾ ਸਰਪੰਚ ਹੈ ਤੇ ਸਰਦਾਰ ਗਦੀਪ ਸਿੰਘ ਦਾ ਸਾਡੇ ਪਿੰਡ ਦੇ ਐਮਐਲਏ ਬਣੇ ਨੇ ਸਾਨੂੰ ਬਹੁਤ ਖੁਸ਼ੀ ਆ ਪਿੰਡ ਵਾਸੀ ਨੂੰ ਤੁਸੀਂ ਵੇਖਣ ਲੈਂਦੇ ਜੋ ਕਿਵੇਂ ਅਸਤਬਾਈ ਚੱਲਣ ਦੀ ਹੈ ਲਮਖਿਆਈ ਵੰਡ ਰਹੇ ਆ ਬਹੁਤ ਖੁਸ਼ੀ ਹੈ ਜੀ ਕੋਈ ਟਿਕਾਣਾ ਨਹੀਂ ਤੁਸੀਂ ਦਾ ਕਿ ਕਿਵੇਂ ਦੇ ਦੇ ਗਏ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਪਿੰਡ ਵਿੱਚੋਂ ਬਹੁਤ ਲੋਕਾਂ ਨੇ ਸਾਥ ਅਤੇ ਪਿਆਰ ਦਿੱਤਾ ਗੁਰਦੀਪ ਸਿੰਘ ਰੰਧਾਵਾ ਤਾਂ ਸਾਡੇ ਪਿੰਡੋਂ ਲਗਭਗ 1450 ਦੇ ਕਰੀਬ ਗੁਰਦੀਪ ਸਿੰਘ ਨੂੰ ਵੋਟ ਪਈ ਆ ਜਿਹਦੇ ਨਾਲ ਤੁਸੀਂ ਆਪ ਹੀ ਹਿਸਾਬ ਲਾਓ ਕਿ ਸ਼ਾਹਪੁਰ ਦੇ ਸਾਰੇ ਲੋਕ ਜਿਹੜੇ ਗੁਰਦੀਪ ਸਿੰਘ ਰੰਧਾਵਾ ਨਾਲ ਪਿਆਰ ਕਰਦੇ ਆ ਤੇ ਦਿਲੋਂ ਉਹਨਾਂ ਨਾਲ ਜੁੜੇ ਹੋਏ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦਾ ਬਹੁਤ ਮਾਣ ਵਧਿਆ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ ਤੇ ਸਾਡਾ ਪਿੰਡ ਮਤਲਬ ਬਹੁਤ ਵਧੀਆ ਐ ਇਸ ਟਾਈਮ ਸਟੇਜ ਤੇ ਧੰਨਵਾਦ ਦੇ 2000 ਦਾ ਵਜਿਪਤੀ ਆਜਾ ਕਿੰਨਾ ਮਾਰਦੇ ਆ ਜਿੱਦ ਦੇ ਬਹੁਤ ਵਧੀਆ ਜੀ ਵਾਟਰ ਸਪੋਰਟ ਨੇ ਬਹੁਤ سپورਟ ਕੀਤੀ ਹੈ ਤੁਹਾਡੀ ਸਾਰਿਆਂ ਨੇ ਲੰਮੇ ਚਿਰ ਤੋਂ ਜਿਹੜਾ ਕਾਂਗਰਸਾ ਜਿਹੜਾ ਦੌਰ ਮੰਨੇ ਜਾਣ ਲਾਈ ਹੈ ਕਿਵੇਂ ਸਾਰਾ ਮਦਦ ਇਹ ਤਾਂ ਦੇਖੋ 70 ਸਾਲ ਪੁਰਾਣਾ ਜਿਹੜਾ ਗਾੜੇ ਟੁੱਟਾ ਹੈ ਇਹਨ ਹੰਕਾਰ ਵੀ ਨਾਲ ਟੁੱਟਾ ਤੇ ਗੜ ਵੀ ਨਾਲ ਟੁੱਟਾ ਹੈ ਕਿਉਂਕਿ ਇਸ ਵਾਰ ਹਾਈ ਕਮੰਡ ਨੂੰ ਨਾ ਥੋੜੀ ਬੋਧੀ سپورਟ ਮਿਲਦੀ ਇਸ ਵਾਰ ਵੀ ਕੰਮ ਜਿਹੜਾ ਥੋੜਾ ਡਿਫਰੈਂਟ ਹੋਣ ਦਾ ਸੱਤ ਸੋ ਦੇਖੋ ਜੀ ਇਹ ਤੇ ਜਿਹੜੇ ਆਪਣੇ ਆਪਣੇ ਹਲਕੇ ਦੇ ਲੋਕ ਹੁੰਦੇ ਉਹ ਜੇ ਉਹਨਾਂ ਦਾ ਸਾਥ ਹੋਵੇ ਤੇ ਫਿਰ ਕੋਈ ਚੀਜ਼ ਵੀ ਨਹੀਂ ਸਾਨੂੰ ਰੱਕ ਸਕਦਾ ਸਾਨੂੰ ਸਾਰੇ ਲੋਕਾਂ ਨੇ ਨਾ ਹੰਕਾਰ ਦਿੱਤਾ ਇਹ ਬਕਰ ਸਾਥ ਦਿੱਤਾ ਹੈ ਸਾਡਾ ਉਹਦੇ ਨਾਲ ਆਪਣੀ ਜਿੱਤ ਪ੍ਰਾਪਤ ਹੋਈ ਕਿਸੇ ਲੋਕਾਂ ਨੇ ਫਤਵਾ ਦਿੱਤਾ ਬਿਲਕੁਲ ਜੀ ਦਿੱਤਾ ਬਾਕੀ ਰੰਧਾਵਾ ਸਾਹਮਣੇ ਦੀਪ ਸਿੰਘ ਰੰਧਾਵਾ ਨੇ ਜਿੰਨਾ 2.5 ਸਾਲ ਆਪਣਾ ਕੰਮ ਕੀਤਾ ਉਹਦਾ ਵੀ ਸਾਨੂੰ ਨਾਲ ਕੁਝ ਵੀ ਪਿੰਡਾਂ ਦੇ ਵਿੱਚ ਫੀਲਡ ਦੇ ਵਿੱਚ ਵਰਕ ਥੋੜਾ ਬਹੁਤ ਜਿੰਨੇ ਸਮਾਂ ਮਿਲਿਆ ਉਹਨਾਂ ਕੀਤਾ ਕਿਵੇਂ ਦੇਖਿਆ ਸਰ ਦੇਖੋ ਜੀ ਮੈਂ ਤਾਂ ਜਿੱਥੇ ਵੀ ਜਾਂਦੀ ਰਹੀਆਂ ਉਹ ਸਾਥ ਮਿਲਦਾ ਰਿਹਾ ਜਿੱਦਾਂ ਜਿੱਤੇ ਜਿੰਨਾ ਘਰਾਂ ਦੇ ਵਿੱਚ ਵੀ ਜਾਂਦੇ ਲੋਕ ਬਹੁਤ ਸਪੋਰਟ ਕਰਦੇ ਸਨ ਇਹ ਨਾਲ ਕਿ ਦੇ ਸੀ ਵੀ ਤੁਹਾਡੇ ਨਾਲ ਤਰਾਂ ਉਹ ਉਹਦਾ ਆਪਣ ਰਿਜ਼ਲਟ ਸਾਹਮਣੇ ਦੇਖੀ ਗਿਆ ਹਾਂਜੀ ਮਾਦਾ ਕਿਵੇਂ ਲੱਗ ਰਿਹਾ ਜਿਹੜੀ ਅੱਜ ਜਿੱਤੀ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਵਧੀਆ ਅਜੇ ਸਮੇਂ ਤੋਂ ਜਿਹੜਾ ਕਾਗਜ਼ਾਦਾਰ ਮੰਨਿਆ ਜਾਣਾ ਹੈ ਕਿਵੇਂ ਮਤ ਲੱਗਦੀ ਨਹੀਂ ਕੋਈ ਬੱਸ ਵਾਇਗੁਰ ਤੋਂ ਮਾਰੀ ਮਾਰਾਈ ਤੋਂ ਉਹ ਅਹੀਂ ਕਹੋਣੇ ਸਾਡੀ ਕੋਈ ਸਾਹਤ ਨਹੀਂ ਗਈ